ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਜੇ ਤੈਨੂੰ ਉੱਥੇ ਸਹੁਰਾ ਮਿਲੂਗਾ, ਜੇ ਤੈਨੂੰ ਉੱਥੇ ਸਹੁਰਾ ਮਿਲੂਗਾ, ਪੈਰੀਂ ਹੱਥ ਲਗਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਜੇ ਤੈਨੂੰ ਉੱਥੇ ਸੱਸ ਮਿਲੂਗੀ, ਜੇ ਤੈਨੂੰ ਉੱਥੇ ਸੱਸ ਮਿਲੂਗੀ, ਪੈਰੀਂ ਹੱਥ ਲਗਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਜੇ ਤੈਨੂੰ ਉੱਥੇ ਸਾਲਾ ਮਿਲੂਗਾ, ਜੇ ਤੈਨੂੰ ਉੱਥੇ ਸਾਲਾ ਮਿਲੂਗਾ, ਹੱਥ ਨਾਲ ਹੱਥ ਮਿਲਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਜੇ ਤੈਨੂੰ ਉੱਥੇ ਸਾਲੀ ਮਿਲੂਗੀ, ਜੇ ਤੈਨੂੰ ਉੱਥੇ ਸਾਲੀ ਮਿਲੂਗੀ, ਅੱਖ ਨਾਲ ਅੱਖ ਮਿਲਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਜੇ ਤੈਨੂੰ ਉੱਥੇ ਵਹੁਟੀ ਮਿਲ ਜੇ, ਜੇ ਤੈਨੂੰ ਉੱਥੇ ਵਹੁਟੀ ਮਿਲ ਜੇ, ਘੁੱਟ ਘੁੱਟ ਜੱਫੀਆਂ ਪਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ। ਸਹੁਰਿਆਂ ਦੇ ਪਿੰਡ ਨੂੰ ਜਾਈ ਵੇ ਮੁੰਡਿਆ, ਸਹੁਰਿਆਂ ਦੇ ਪਿੰਡ ਨੂੰ ਜਾਈ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਇੱਕ ਢੋਲਕੀ ਵਾਲਾ ਗੀਤ ਸੁਣਾਵਾਂਗੀ, ਜੋ ਕਿ ਬਹੁਤ ਹੀ ਫਨੀ ਲੋਕ ਗੀਤ ਹੈ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe ਵੀ ਜ਼ਰੂਰ ਕਰ ਲੈਣਾ। ਤੇ ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ ਢੋਲਕੀ ਵਾਲਾ ਗੀਤ।
ਗੋਰੇ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਗੋਰੇ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਮੇਰੇ ਜੇਠ ਨੇ ਲਿਆਂਦਾ ਸਕੂਟਰ, ਸਕੂਟਰ ਉੱਤੇ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਸਕੂਟਰ ਉੱਤੇ ਨਹੀਂ ਓ ਬੈਠਣਾ। ਬੱਲੇ ਬੱਲੇ ਸਕੂਟਰ ਉੱਤੇ ਨਹੀਂ ਓ ਬੈਠਣਾ।
ਸਕੂਟਰ ਚੱਲੇ ਜਲੇਬੀ ਜੂੜਾ ਹੱਲੇ, ਬਈ ਸਕੂਟਰ ਉੱਤੇ ਨਹੀਂਓ ਬੈਠਣਾ। ਸ਼ਾਵਾ ਸ਼ਾਵਾ ਸਕੂਟਰ ਉੱਤੇ ਨਹੀਂਓ ਬੈਠਣਾ। ਸਕੂਟਰ ਚੱਲੇ ਜਲੇਬੀ ਜੂੜਾ ਹੱਲੇ, ਸਕੂਟਰ ਉੱਤੇ ਨਹੀਂਓ ਬੈਠਣਾ। ਸ਼ਾਵਾ ਸ਼ਾਵਾ ਸਕੂਟਰ ਉੱਤੇ ਨਹੀਂਓ ਬੈਠਣਾ। ਗੋਰਾ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂਓ ਚੱਲਣਾ। ਗੋਰਾ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂਓ ਚੱਲਣਾ। ਮੇਰੇ ਦੇਵਰ ਨੇ ਲਿਆਂਦਾ ਆਟੋ, ਬਈ ਆਟੋ ਵਿੱਚ ਨਹੀਂਓ ਬੈਠਣਾ। ਸ਼ਾਵਾ ਸ਼ਾਵਾ ਬਈ ਆਟੋ ਵਿੱਚ ਨਹੀਂਓ ਬੈਠਣਾ। ਮੇਰੇ ਦੇਵਰ ਲਿਆਂਦਾ ਆਟੋ, ਬਈ ਆਟੋ ਵਿੱਚ ਨਹੀਂਓ ਬੈਠਣਾ। ਸ਼ਾਵਾ ਸ਼ਾਵਾ ਬਈ ਆਟੋ ਵਿੱਚ ਨਹੀਂਓ ਬੈਠਣਾ। ਆਟੋ ਚੱਲੇ ਸਰੀਰ ਸਾਰਾ ਹੱਲੇ, ਬਈ ਆਟੋ ਵਿੱਚ ਨਹੀਂਓ ਬੈਠਣਾ। ਸ਼ਾਵਾ ਸ਼ਾਵਾ ਬਈ ਆਟੋ ਵਿੱਚ ਨਹੀਂਓ ਬੈਠਣਾ। ਗੋਰਾ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂਓ ਚੱਲਣਾ। ਮੇਰੇ ਮਾਹੀ ਨੇ ਲਿਆਂਦੀ ਗੱਡੀ, ਬਈ ਗੱਡੀ ਵਿੱਚ ਬੈਠ ਜਾਵਾਂਗੇ। ਸ਼ਾਵਾ ਸ਼ਾਵਾ ਬਈ ਗੱਡੀ ਵਿੱਚ ਬੈਠ ਜਾਵਾਂਗੇ। ਮੇਰੇ ਮਾਹੀ ਨੇ ਲਿਆਂਦੀ ਗੱਡੀ, ਬਈ ਗੱਡੀ ਵਿੱਚ ਬੈਠ ਜਾਵਾਂਗੇ। ਸ਼ਾਵਾ ਸ਼ਾਵਾ ਬਈ ਗੱਡੀ ਵਿੱਚ ਬੈਠ ਜਾਵਾਂਗੇ। ਗੱਡੀ ਚੱਲੇ ਤੇ ਮਾਹੀ ਸਾਡੇ ਵੱਲੇ, ਬਈ ਗੱਡੀ ਵਿੱਚ ਬੈਠ ਜਾਵਾਂਗੇ। ਛਾਵਾ ਛਾਵਾ ਬਈ ਗੱਡੀ ਵਿੱਚ ਬੈਠ ਜਾਵਾਂਗੇ। ਬੱਲੇ ਬੱਲੇ ਬਈ ਗੱਡੀ ਵਿੱਚ ਬੈਠ ਜਾਵਾਂਗੇ। ਨੀ ਤੂੰ ਕਿਉਂ ਗਈ ਸੀ, ਨੀ ਤੂੰ ਕਿਉਂ ਗਈ ਸੀ, ਥਾਣੇਦਾਰਾਂ ਦੇ ਚੁਬਾਰੇ ਦੱਸ ਕਿਉਂ ਗਈ ਸੀ, ਥਾਣੇਦਾਰਾਂ ਦੇ ਚੁਬਾਰੇ ਦੱਸ ਕਿਉਂ ਗਈ ਸੀ। ਵੇ ਮੈਂ ਤਾਂ ਗਈ ਸੀ, ਵੇ ਮੈਂ ਤਾਂ ਗਈ ਸੀ, ਤੇਰੇ ਚੀਰੇ ਦੀ ਰੰਗਾਈ ਪੈਸੇ ਦੇਣ ਗਈ ਸੀ, ਤੇਰੇ ਚੀਰੇ ਦੀ ਰੰਗਾਈ ਪੈਸੇ ਦੇਣ ਗਈ ਸੀ। ਨੀ ਤੂੰ ਕਿਉਂ ਝਗੜੀ, ਨੀ ਤੂੰ ਕਿਉਂ ਝਗੜੀ, ਮੇਰੇ ਹਾਣ ਦੇ ਮੁੰਡੇ ਦੇ ਨਾਲ ਕਿਉਂ ਝਗੜੀ, ਮੇਰੇ ਹਾਣ ਦੇ ਮੁੰਡੇ ਦੇ ਨਾਲ ਕਿਉਂ ਝਗੜੀ। ਵੇ ਮੈਂ ਤਾਂ ਝਗੜੀ, ਵੇ ਮੈਂ ਤਾਂ ਝਗੜੀ, ਤੇਰੇ ਹਾਣ ਦੇ ਮੁੰਡੇ ਨੇ ਮੇਰੀ ਬਾਂਹ ਪਕੜੀ, ਤੇਰੇ
ਹਾਣ ਦੇ ਮੁੰਡੇ ਨੇ ਮੇਰੀ ਬਾਂਹ ਪਕੜੀ। ਨੀ ਮੈਂ ਪੁੱਛ ਲਊਂਗਾ, ਨੀ ਮੈਂ ਪੁੱਛ ਲਊਂਗਾ, ਜੇ ਤੂੰ ਜਾਣ ਕੇ ਗਈ ਮੈਂ ਜਾਨ ਖਿੱਚ ਲਊਂਗਾ। ਜੇ ਤੂੰ ਮੋੜ ਕੇ ਗਈ ਤਾਂ ਜਾਨ ਖਿੱਚ ਲਊਂਗਾ। ਨੀ ਤੂੰ ਕਿਉਂ ਗਈ ਸੀ, ਨੀ ਤੂੰ ਕਿਉਂ ਗਈ ਸੀ, ਥਾਣੇਦਾਰਾਂ ਦੇ ਚੁਬਾਰੇ ਦੱਸ ਕਿਉਂ ਗਈ ਸੀ? ਥਾਣੇਦਾਰਾਂ ਦੇ ਚੁਬਾਰੇ ਦੱਸ ਕਿਉਂ ਗਈ ਸੀ? ਵੇ ਮੈਂ ਤਾਂ ਗਈ ਸੀ, ਵੇ ਮੈਂ ਤਾਂ ਗਈ ਸੀ, ਤੇਰੇ ਕੁੜਤੇ ਦੀ ਸਵਾਈ ਪੈਸੇ ਦੇਣ ਗਈ ਸੀ। ਤੇਰੇ ਕੁੜਤੇ ਦੀ ਸਵਾਈ ਪੈਸੇ ਦੇਣ ਗਈ ਸੀ। ਨੀ ਤੂੰ ਕਿਉਂ ਝਗੜੀ, ਨੀ ਤੂੰ ਕਿਉਂ ਝਗੜੀ, ਮੇਰੇ ਹਾਣ ਦੇ ਮੁੰਡੇ ਦੇ ਨਾਲ ਕਿਉਂ ਝਗੜੀ? ਮੇਰੇ ਹਾਣ ਦੇ ਮੁੰਡੇ ਦੇ ਨਾਲ ਕਿਉਂ ਝਗੜੀ? ਵੇ ਮੈਂ ਤਾਂ ਝਗੜੀ, ਵੇ ਮੈਂ ਤਾਂ ਝਗੜੀ, ਤੇਰੇ ਹਾਣ ਦੇ ਮੁੰਡੇ ਨੇ ਮੇਰੀ ਬਾਂਹ ਪਕੜੀ। ਤੇਰੇ ਹਾਣ ਦੇ ਮੁੰਡੇ ਨੇ ਮੇਰੀ ਬਾਂਹ ਪਕੜੀ। ਨੀ ਮੈਂ ਪੁੱਛ ਲਊਂਗਾ, ਜੇ ਮੈਂ ਪੁੱਛ ਲਊਂਗਾ, ਜੇ ਤੂੰ ਮੋੜ ਕੇ ਗਈ ਤਾਂ ਜਾਨ ਖਿੱਚ ਲਊਂਗਾ। ਜੇ ਤੂੰ ਮੋੜ ਕੇ ਗਈ ਤਾਂ ਜਾਨ ਖਿੱਚ ਲਊਂਗਾ। ਨੀ ਤੂੰ ਕਿਉਂ ਗਈ ਸੀ, ਨੀ ਤੂੰ ਕਿਉਂ ਗਈ ਸੀ, ਥਾਣੇਦਾਰਾਂ ਦੇ ਚੁਬਾਰੇ ਦੱਸ ਕਿਉਂ ਗਈ ਸੀ? ਮੈਨੂੰ ਲੈ ਦੇ ਮਾਹੀਆ ਵੇ ਫੁੱਲਾਂ ਵਾਲੇ ਬਟੂਏ, ਮੈਨੂੰ ਲੈ ਦੇ ਮਾਹੀਆ ਵੇ ਫੁੱਲਾਂ ਵਾਲੇ ਬਟੂਏ। ਤੈਂ ਕੀ ਕਰਨੇ ਗੋਰੀਏ ਫੁੱਲਾਂ ਵਾਲੇ ਬਟੂਏ, ਤੈਂ ਕੀ ਕਰਨੇ ਗੋਰੀਏ ਫੁੱਲਾਂ ਵਾਲੇ ਬਟੂਏ। ਨਣਦ ਕੁਆਰੀ ਮਾਹੀਆ ਵੇ ਉਹਨੂੰ ਦੇਣੇ ਬਟੂਏ, ਨਣਦ ਕੁਆਰੀ ਮਾਹੀਆ ਵੇ ਉਹਨੂੰ ਦੇਣੇ ਬਟੂਏ। ਮੈਨੂੰ ਲੈ ਦੇ ਮਾਹੀਆ ਵੇ ਫੁੱਲਾਂ ਵਾਲੇ ਝੁਮਕੇ, ਮੈਨੂੰ ਲੈ ਦੇ ਮਾਹੀਆ ਵੇ ਫੁੱਲਾਂ ਵਾਲੇ ਝੁਮਕੇ। ਤੈਂ ਕੀ ਕਰਨੇ ਗੋਰੀਏ ਫੁੱਲਾਂ ਵਾਲੇ ਝੁਮਕੇ, ਤੈਂ ਕੀ ਕਰਨੇ ਗੋਰੀਏ ਫੁੱਲਾਂ ਵਾਲੇ ਝੁਮਕੇ। ਨਣਦ ਕੁਆਰੀ ਮਾਹੀਆ ਵੇ ਉਹਨੂੰ ਦੇਣੇ ਝੁਮਕੇ, ਨਣਦ ਕੁਆਰੀ ਮਾਹੀਆ ਵੇ ਉਹਨੂੰ ਦੇਣੇ ਝੁਮਕੇ।
ਮੈਨੂੰ ਲੈ ਦੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ, ਮੈਨੂੰ ਲੈ ਦੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ, ਤੈਂ ਕੀ ਕਰਨੇ ਗੋਰੀਏ ਸੈਂਡਲ ਉੱਚੀ ਅੱਡੀ ਦੇ, ਤੈਂ ਕੀ ਕਰਨੇ ਗੋਰੀਏ ਸੈਂਡਲ ਉੱਚੀ ਅੱਡੀ ਦੇ। ਤੁਰਨਾ ਸੜਕੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ, ਤੁਰਨਾ ਸੜਕੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ। ਨਸ਼ੇ ਦੀ ਏ ਬੰਦ ਬੋਤਲੇ, ਹਾਏ ਨੀ ਬੰਦ ਬੋਤਲੇ, ਤੈਨੂੰ ਪੀਣਗੇ, ਹਾਏ ਨੀ ਤੈਨੂੰ ਪੀਣਗੇ ਨਸੀਬਾਂ ਵਾਲੇ। ਆਪ ਸੱਸੂ ਪਲੰਘੇ ਲੇਟਦੀ, ਹਾਏ ਵੇ ਪਲੰਘੇ ਲੇਟਦੀ, ਸਾਨੂੰ ਮਾਰਦੀ, ਹਾਏ ਵੇ ਸਾਨੂੰ ਮਾਰਦੀ ਚੱਕੀ ਵੱਲ ਸੈਨਤਾ। ਅਸੀਂ ਚੱਕੀ ਨਹੀਂਓ ਪੀਹਣੀ, ਹਾਏ ਓਏ ਨਹੀਂਓ ਪੀਹਣੀ, ਚੱਕੀ ਪੀਹਣ, ਹਾਏ ਵੇ ਚੱਕੀ ਪੀਹਣ ਸਹੁਰੇ ਦੀਆਂ ਜਾਈਆਂ। ਅੱਧੀ ਰਾਤੀ ਮਾਰ ਪਈ, ਹਾਏ ਵੇ ਮਾਰ ਪਈ, ਭੰਨ ਸੁੱਟੀਆਂ, ਹਾਏ ਵੇ ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਵੇ ਮੋਤੀ ਚੁਗਦਾ, ਨਾਲੇ ਪੁੱਛਦਾ, ਹਾਏ ਵੇ ਨਾਲੇ ਪੁੱਛਦਾ ਕਿੱਥੇ ਕਿੱਥੇ ਲੱਗੀਆਂ। ਨਾਲੇ ਮੁੰਡਾ ਹੰਝੂ ਪੂੰਝਦਾ, ਹਾਏ ਵੇ ਹੰਝੂ ਪੂੰਝਦਾ, ਨਾਲੇ ਪੁੱਛਦਾ, ਹਾਏ ਵੇ ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਵੇ ਪੁੱਛ ਵੈਰੀਆ, ਦਿਨ ਚੜ੍ਹਦਿਆਂ ਨੂੰ, ਹਾਏ ਵੇ ਦਿਨ ਚੜ੍ਹਦਿਆਂ ਨੂੰ ਕੈਦ ਕਰਾ ਦਿਆਂ। ਸਾਨੂੰ ਮਾਫ਼ ਕਰ ਗੋਰੀਏ, ਹਾਏ ਕਰ ਗੋਰੀਏ, ਦਿਨ ਚੜ੍ਹਦੇ ਨੂੰ ਲੌਂਗ ਕਰਾ ਦਿਆਂ। ਬੂਹੇ ਅੱਗੇ ਸੱਪ ਮੇਲਦਾ, ਹਾਏ ਵੇ ਸੱਪ ਮੇਲਦਾ, ਲੜ ਜਾਵੇ ਨੀ, ਹਾਏ ਨੀ ਲੜ ਜਾਵੇ ਨੀ ਨਣਦੀਏ ਤੈਨੂੰ। ਮੈਨੂੰ ਕਾਹਤੋਂ ਲੜੇ ਭਾਬੀਏ, ਹਾਏ ਵੇ ਲੜੇ ਭਾਬੀਏ, ਮੇਰੇ ਵੀਰ ਦੀ, ਹਾਏ ਵੇ ਮੇਰੇ ਵੀਰ ਦੀ ਭੈਣ ਨਾ ਕੋਈ। ਨਸ਼ੇ ਦੀ ਏ ਬੰਦ ਬੋਤਲੇ, ਹਾਏ ਨੀ ਬੰਦ ਬੋਤਲੇ, ਤੈਨੂੰ ਪੀਣਗੇ, ਹਾਏ ਨੀ ਤੈਨੂੰ ਪੀਣਗੇ ਨਸੀਬਾਂ ਵਾਲੇ।